Punjab ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚ ਨਾੜ ਅਤੇ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ, ਤਾਂ ਜੋ ਵੱਡੇ ਹਾਦਸੇ ਹੋਣ ਤੋਂ ਬਚਾਅ ਹੋ ਸਕੇ ਅਤੇ ਵਾਤਾਵਰਨ ਨੂੰ ਵੀ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ। ਪਰ ਇਸ ਦੇ ਬਾਵਜੂਦ ਵੀ ਕਿਸਾਨ ਆਪਣੇ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾਉਣ ਤੋਂ ਬਾਜ਼ ਨਹੀਂ ਆ ਰਿਹਾ ਅਤੇ ਐਸਾ ਹੀ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਪਿੰਡ ਬੋਲੇਵਾਲ ਦੇ ਵਿੱਚ, ਜਿੱਥੇ ਇੱਕ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਨਾੜ ਨੂੰ ਲਗਾਈ ਅੱਗ ਦੇ ਕਾਰਨ ਇੱਕ ਖੂਬਸੂਰਤ ਪਾਰਕ ਸੜ ਕੇ ਸੁਆਹ ਹੋ ਗਈ ਅਤੇ ਪਾਰਕ ਪਿੰਡ ਦੇ ਹੀ ਨਾਰਵੇ ਦੇ ਵਿੱਚ ਵਸੇ ਐਨ ਆਰ ਆਈ ਨੌਜਵਾਨ ਸਾਹਿਬ ਬੁਲੇਵਾਲ ਦੇ ਵੱਲੋਂ ਫਲਾਂ ਅਤੇ ਫੁੱਲਾਂ ਦੇ ਬੂਟੇ ਲਗਾ ਕੇ ਸਥਾਪਿਤ ਕੀਤੀ ਗਈ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਐਨ ਆਰ ਆਈ ਨੌਜਵਾਨ ਦੇ ਵੱਲੋਂ ਲੱਖਾਂ ਰੁਪਏ ਖਰਚ ਕਰਕੇ ਤਿਆਰ ਕੀਤੀ ਪਾਰਕ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਪਾਰਕ, ਜਿੱਥੇ ਪਿੰਡ ਦੇ ਬੱਚੇ, ਬਜ਼ੁਰਗ ਅਤੇ ਹੋਰ ਲੋਕ ਰੋਜ਼ਾਨਾ ਸੈਰ ਕਰਦੇ ਸਨ ਜਾਂ ਫਿਰ ਫੁੱਲਾਂ ਜਾਂ ਫਲਾਂ ਦੇ ਬੂਟਿਆਂ ਤੋਂ ਬਣੇ ਇਸ ਜਗ੍ਹਾ ਤੇ ਆਪਣਾ ਸਮਾਂ ਬਿਤਾਉਂਦੇ ਸਨ, ਉਹ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਹੈ। ਇਹ ਪਾਰਕ ਕਿਸੇ ਸਰਕਾਰ ਦੇ ਵੱਲੋਂ ਨਹੀਂ, ਬਲਕਿ ਪਿੰਡ ਦੇ ਹੀ ਨਾਰਵੇ ਦੇ ਵਿੱਚ ਰਹਿ ਰਹੇ ਐਨ ਆਰ ਆਈ ਦੇ ਵੱਲੋਂ ਇੱਕ ਬੰਜਰ ਜ਼ਮੀਨ ਤੇ ਆਪਣੀ ਜੇਬ ਤੋਂ ਲੱਖਾਂ ਰੁਪਏ ਖਰਚ ਕਰਕੇ ਆਬਾਦ ਕੀਤੀ ਗਈ ਸੀ, ਪਿੰਡ ਦੇ ਲੋਕਾਂ ਨੂੰ ਸਮਰਪਿਤ ਕੀਤਾ, ਪਰ ਪਿੰਡ ਦੇ ਹੀ ਇੱਕ ਕਿਸਾਨ ਦੀ ਵਜ੍ਹਾ ਦੇ ਕਾਰਨ ਇਹ ਖੂਬਸੂਰਤ ਪਾਰਕ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਉਹਨਾਂ ਕਿਸਾਨਾਂ ਤੇ ਨਕੇਲ ਕੱਸਣੀ ਚਾਹੀਦੀ ਹੈ ਜੋ ਨਾੜ ਨੂੰ ਅੱਗ ਲਗਾ ਕੇ ਸਰਕਾਰ ਦੇ ਵੱਲੋਂ ਦਿੱਤੀਆਂ ਹਦਾਇਤਾਂ ਦੀ ਉਲੰਘਣਾ ਕਰ ਰਹੇ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਖੇਤਾਂ ਦੇ ਵਿੱਚ ਲਗਾਈ ਅੱਗ ਦੇ ਨਾਲ ਪਾਰਕ ਦੇ ਵਿੱਚ ਲੱਗੇ ਪੰਜ ਸੌ ਦੇ ਕਰੀਬ ਫਲਦਾਰ ਅਤੇ ਫੁੱਲਾਂ ਵਾਲੇ ਪੌਦੇ ਸੜ ਕੇ ਸੁਆਹ ਹੋ ਗਏ ਹਨ।
ਮੇਰਾ ਨਾਮ ਰਛਪਾਲ ਸਿੰਘ ਜੀ, ਮੈਂ ਇਸੇ ਪਿੰਡ ਦਾ ਰਹਿਣ ਵਾਲਾ ਹਾਂ। ਅੱਜ ਅਸੀਂ ਇੱਥੇ ਪਿੰਡ ਦੇ ਪਾਰ, ਜਿੱਥੇ ਕਿ ਸਾਹਿਬ ਬੂਲੇ ਵਾਲੀ ਨੇ ਬਹੁਤ ਹੀ ਸਖਤ ਮਿਹਨਤ ਕਰਕੇ ਇਸ ਬੰਜਰ ਪਈ ਜਗ੍ਹਾ ਨੂੰ ਆਬਾਦ ਕੀਤਾ ਸੀਗਾ, ਉਸ ਦੇ ਵਿੱਚ ਫਲ ਬੂਟੇ ਜਿਹੜੇ ਲਾਏ ਸੀ ਬਹੁਤ ਵੱਡੀ ਮਾਤਰਾ ਦੇ ਵਿੱਚ, ਜਿਸ ਨੂੰ ਕਿ ਜੀਸਸ ਖੇਡ ਪਾਰਕ ਦਾ ਨਾਮ ਦਿੱਤਾ ਸੀਗਾ। ਬੱਚਿਆਂ ਵਾਸਤੇ ਬੜੇ ਪ੍ਰਬੰਧ ਕੀਤੇ ਸੀਗੇ, ਪਰ ਅੱਜ ਬੜੀ ਸ਼ਰਮ ਵਾਲੀ ਗੱਲ ਆ ਕਿ ਨਾਲ ਦੀ ਪੈਲੀ ਵਾਲੇ ਕਿਸਾਨ ਨੇ ਨਾੜ ਨੂੰ ਅੱਗ ਲਾਈ ਆ ਔਰ ਜਿੰਨੇ ਵੀ ਬੂਟੇ ਲੱਗੇ ਸੀ ਇਸ ਪਾਰਕ ਵਿੱਚ, ਕੇਲਿਆਂ ਨੂੰ ਕੇਲਿਆਂ ਦੇ ਬੂਟੇ ਹੋ ਗਏ, ਉਹ ਸਾਰੇ ਜਿਹੜੇ ਨੇ ਸੜ ਕੇ ਜਿਹੜੇ ਨੇ ਤਕਰੀਬਨ ਸਮਝ ਲਓ ਵੀ ਬਹੁਤ ਹੀ ਵੱਡੀ ਪੱਧਰ ਤੇ ਜਿਹੜਾ ਇਹ ਨੁਕਸਾਨ ਹੋਇਆ ਆ। ਬਾਕੀ ਉਸ ਬੰਦੇ ਨਾਲ ਵੀ ਗੱਲਬਾਤ ਕੀਤੀ ਗਈ ਆ ਵੀ ਤੁਸੀਂ ਇਹ ਕਿਉਂ ਕੀਤਾ, ਪਰ ਹੁਣ ਉਹ ਮੰਨਣ ਨੂੰ ਤਿਆਰ ਨਹੀਂ ਗੇ। ਜਦੋਂ ਅਸੀਂ ਇੰਨੀ ਗੱਲ ਕਹੀ ਵੀ ਪੈਲੀ ਤੁਹਾਡੀ ਆ, ਹੁਣ ਤੁਹਾਡੀ ਪੈਲੀ ਨੂੰ ਦੂਜਾ ਬੰਦਾ ਕੌਣ ਅੱਗ ਲਾਏਗਾ ਆਣ ਕੇ, ਉਹ ਲਾ ਸਕਦਾ ਆ? ਇਸ ਗੱਲ ਨੂੰ ਉਹ ਮੰਨਦੇ ਨਹੀਂ ਗੇ। ਸਾਡੀ ਪੁਰਜ਼ੋਰ ਅਪੀਲ ਹੈ ਸਰਕਾਰਾਂ ਦੇ ਅੱਗੇ ਵੀ ਇਹੋ ਜਿਹੇ ਜਿਹੜੇ ਨੇ ਲੋਕ ਨੇ ਉਹਨਾਂ ਨੂੰ ਨੱਥ ਪਾਈ ਜਾਵੇ।
ਮੇਰਾ ਅਮਿਤ ਕੁਮਾਰ ਨਾਮ ਹੈ ਜੀ।
ਅੱਛਾ, ਕਿਹੜੀ ਜਗ੍ਹਾ, ਕੀ ਗੱਲ ਹੋਈ ਸੀ?
ਇਹ ਪਿੰਡ ਬੂਲੇਵਾਲ ਦੇ ਹੈਗਾ ਜਿੱਥੇ ਅਸੀਂ ਖਲੋਤੇ ਹਾਂ, ਇਹ ਕਬਰਸਤਾਨ ਹੀ, ਇਹਨੂੰ ਜੀਸਸ ਦਾ ਨਾਂ ਦਿੱਤਾ ਗਿਆ ਹੈ।
ਜੀ ਖੇਡ ਪਾਰਕ।
ਜੀਸਸ ਖੇਡ ਪਾਰਕ ਦਾ। ਮੇਰਾ ਦੋਸਤ ਆਪਣੇ ਸਾਹਿਬ ਬੁੱਲੇਵਾਲੀ ਆ, ਉਹਨੇ ਮੈਨੂੰ ਫੋਨ ਕੀਤਾ ਸੀ ਵੀ ਪਿੰਡ ਆਂਦਾ ਵੀ ਦੌੜ ਕੇ ਜਾਈ, ਆਂਦਾ ਵੀ ਉੱਥੇ ਕਿਸੇ ਨੇ ਨਾ ਅੱਗ ਲਾ ਦਿੱਤੀ ਆ। ਤੇ ਮੈਂ ਆਇਆ ਮਿੰਟੋ ਮਿੰਟ, ਮੈਂ ਤੇ ਇਦਾਂ ਹੀ ਮਤਲਬ ਕਿ ਘਰ ਕੋਈ ਕੰਮ ਲੱਗੇ ਸੀ, ਮਿਸਤਰੀ ਲੱਗੇ, ਮੈਂ ਤਾਂ ਇਦਾਂ ਹੀ ਛੱਡ ਕੇ ਤੇ ਨੱਠਾ ਹੀ ਆਇਆ ਵਾਂ। ਤੇ ਮੈਂ ਵੇਖਿਆ ਆ ਕੇ ਤੇ ਤੇ ਮੈਂ ਆਉਂਦਿਆਂ ਨੂੰ ਸਾਰਾ ਕੁਛ ਐਂ ਬੂਟੇ ਅੱਗ ਲੱਗ ਗਈ, ਸਾਰੇ ਫਲਾਂ ਦੇ ਕਿੰਨੇ ਵਧੀਆ ਬੂਟੇ ਸੀ ਤੇ ਕੇਲਿਆਂ ਦੇ ਬੂਟੇ, ਸਾਰੇ ਬੇੜਾ ਹੀ ਗਰਕ ਹੋ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਲੋਕਾਂ ਨੂੰ ਵੀ ਮਤਲਬ ਕਿ ਕੀ ਇਹ ਲੋਕਾਂ ਨੂੰ ਮਿਲਦਾ ਕੀ ਹੈ ਸਾੜ ਕੇ ਬੂਟੇ। ਛੇਆਂ ਸੱਤਾਂ ਅੱਠਾਂ ਸਾਲਾਂ ਦੀ ਜਿਹੜੀ ਕਮਾਈ ਇੱਕ ਮਿੰਟ ਦੇ ਵਿੱਚ ਰਾਖ ਕਰ ਦਿੱਤੀ ਹੈ।
ਵੇਖੋ, ਲੋਕਾਂ ਵਾਸਤੇ ਉਹ ਸਾਹਿਬ ਬਾਹਰ ਬੈਠਾ, ਉਹਨੇ ਕਿਹੜਾ ਵੀ ਆਪਣੇ ਵਾਸਤੇ ਜਾਂ ਆਪਣੇ ਘਰ ਵਾਸਤੇ ਫ- ਬੂਟੇ ਲਾਏ ਨੇ? ਉਹ ਲਾਏ ਤਾਂ ਲੋਕਾਂ ਵਾਸਤੇ ਵੀ ਯਾਰ ਤੁਸੀਂ ਆ ਕਮ ਸੇ ਕਮ ਇੰਜੋਏ ਕਰੋ, ਠੀਕ ਹੈ ਨਾ? ਉੱਦਾਂ ਵੇਖੋ ਕਿੰਨੇ ਉਦਾਹਰਨਾਂ ਦਿੱਤੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕੌਣ ਯਾਰ ਇਸ ਗੱਲ ਨੂੰ ਜਾਣਦਾ ਹੁਣ? ਜਾਣਦਾ ਕੋਈ ਨਹੀਂ, ਕੋਈ ਨਹੀਂ ਜਾਣਦਾ। ਜੇ ਜਾਣਦਾ ਹੋਵੇ ਤੇ ਮਤਲਬ ਕਿ ਇਦਾਂ ਇਦਾਂ ਦੀ ਕੋਈ ਮੁਸ਼ਕਿਲ ਹੀ ਨਾ ਆਵੇ। ਪਰ ਲੋਕਾਂ ਦੀ ਜਿਹੜੀ ਸਮਝ ਆ ਨਾ, ਉਹ ਮੈਨੂੰ ਸਮਝ ਲੱਭਦੀ ਕਿੱਥੇ ਗਈ ਆ, ਉਹ ਕੀ ਸਮਝ ਕੀ ਕਰਦੇ, ਕੀ ਕਿਉਂ ਇਦਾਂ ਕਰਦੇ ਨੇ। ਇਹਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਅੱਗ ਲਾ ਦਿੱਤੀ ਆ?
ਇਸ ਪਾਰਕ ਵਿੱਚ ਬੱਚੇ ਵੀ ਖੇਡਦੇ ਨੇ ਆਏ ਆ।
ਬੱਚੇ ਖੇਡਦੇ ਸੀ ਇੱਥੇ, ਇੰਜੋਏ ਕਰਦੇ ਸੀ ਪੂਰਾ ਆਉਂਦੇ। ਹੁਣ ਦੇਖੋ ਕਿ ਜੇ ਹੁਣ ਬੱਚੇ ਆਉਣਗੇ ਕਿ ਉਹ ਆ ਕੇ ਦੇਖੋ ਇਹਨਾਂ ਦੇ ਸਾਰੇ ਪਾਸੇ ਰਾਖ ਹੀ ਰਾਖ ਆ, ਹਾਂਜੀ, ਕਾਲਖ ਹੀ ਕਾਲਖ ਹੋਈ ਪਈ ਆ। ਵੀ ਹੁਣ ਜੇ ਇੱਥੇ ਆ ਕੇ ਉਹ ਇੱਥੇ ਕੀ ਖੇਡਣਗੇ ਤੇ ਕੀ ਮਤਲਬ ਕਿ ਤੁਸੀਂ ਆਪ ਹੀ ਸਿਆਣੇ ਜੇ।
ਬਾਅਦ 'ਚ ਜਦੋਂ ਬੱਚੇ ਖੇਡਦੇ ਹੁੰਦੇ ਜਾਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ।
ਜੇ ਤੇ ਕੌਣ ਜ਼ਿੰਮੇਵਾਰ ਸੀ? ਦੇਖੋ ਜੀ, ਹੁਣ ਇੱਥੇ ਬੱਚੇ ਖੇਡਦੇ, ਛੋਟੇ ਬੱਚੇ, ਜਿੱਦਾਂ ਉਹ ਲੰਬ ਆ ਕੇ ਵੱਜਦੀ ਸੀ ਤੇ ਇਹ ਤਾਂ ਮਤਲਬ ਕਿ ਸਿਆਣਾ ਬੰਦਾ ਹੀ ਨਹੀਂ ਸੰਭਲ ਸਕਦਾ, ਤੇ ਜੇ ਬੱਚੇ ਹੁੰਦੇ ਤੇ ਕਿੰਨਾ ਬਹੁਤ ਵੱਡਾ ਨੁਕਸਾਨ ਹੋਣਾ ਸੀ, ਤੇ ਕੌਣ ਜ਼ਿੰਮੇਵਾਰ ਸੀ? ਠੀਕ ਆ ਜੀ।
ਤੇ ਕਿਹੜੇ ਕਿਹੜੇ ਫਲ ਜਿਹੜੇ ਇੱਥੇ ਪਾਰਕ 'ਚ ਲੱਗੇ ਸੀਗੇ?
ਇੱਕ ਜੀ ਦੇਖੋ ਅਮਰੂਦਾਂ ਦੇ ਆ, ਕਿੰਨੂਆਂ ਦੇ ਆ, ਆਪਣੇ ਨਾਖਾਂ ਦੇ ਨੇ, ਆਹ ਦੂਸਰੇ
ਨਾਖਾਂ
ਨਿੰਬੂ, ਕੇਲੇ,
ਨਿੰਬੂ ਨੇ, ਬ- ਕਾਫੀ ਤਰ੍ਹਾਂ ਦੇ ਕੇਲੇ ਨੇ, ਕਾਫੀ ਕਾਫੀ ਤਰ੍ਹਾਂ ਦੇ ਬਹੁਤ ਜ਼ਿਆਦਾ ਵੈਰਾਈਟੀ ਨੇ ਜਿਹੜੇ ਮਤਲਬ ਕਿ ਇੱਥੇ ਲਾਏ ਹੋਏ ਨੇ।
ਸਾਰੀਆਂ ਵੈਰਾਈਟੀਆਂ।
ਸਾਰੀਆਂ ਵੈਰਾਈਟੀਆਂ ਜਿਨ੍ਹਾਂ ਨੂੰ ਮਤਲਬ ਕਿ ਉਹ ਅੱਗੇ ਉੱਪਰ ਤੱਕ ਮਤਲਬ ਕਿ ਅੱਗ। ਹੁਣ ਆਹ ਦੇਖੋ ਤੁਸੀਂ ਲਾਗੇ, ਤੁਹਾਨੂੰ ਦੱਸ ਦਿੰਦਾ, ਆਹ ਦੇਖੋ ਫਲ। ਹਾਂਜੀ, ਕੀ ਇਹਨਾਂ ਦੇ ਵਿਚਾਰੇ ਇਹਦਾ ਕੀ ਪੱਲੇ ਰਹਿ ਗਿਆ?
ਕਿਹੜੇ ਕਿਹੜੇ ਫਲਾਂ ਦੇ ਬੂਟਾਂ ਨੂੰ ਅੱਜ ਅੱਗ ਲੱਗੀ ਹੈ?
ਇਹ ਆ ਕੇਲਿਆਂ ਦੇ ਨੂੰ, ਨਿੰਬੂਆਂ ਦੇ ਨੂੰ ਲੱਗੇ ਆ, ਆਹ ਪਿੱਛੇ ਹੋਰ ਨਾਖਾਂ ਦੇ ਬੂਟੇ ਨੇ, ਕਿੰਨੂਆਂ ਦੇ ਬੂਟੇ ਨੇ, ਅ- ਅਮਰੂਦਾਂ ਦੇ ਬੂਟੇ ਨੇ, ਅਪ- ਆਪਣੇ ਦੂਜੇ ਅ, ਅੰਬਾਂ ਦੇ ਬੂਟੇ ਨੇ।
ਅਮਰੂਦ,
ਕਾਫੀ ਜ਼ਿਆਦਾ ਬੂਟੇ ਆ ਜਿ- ਜਿਨ੍ਹਾਂ ਨੂੰ ਮਤਲਬ ਕਿ ਅੱਗ ਲੱਗੀ ਹੋਈ।
ਕਿੰਨੇ ਕੁ ਬੂਟੇ ਅੰਦਾਜ਼ਾ ਪਤਾ ਕਰਦੇ ਕਿੰਨੇ ਕੁ?
ਅੰਦਾਜ਼ਾ ਹੋਣੀ ਆ ਘੱਟੋ ਘੱਟ ਕਿੰਨੇ ਕੁ ਹੋਣਗੇ ਭਾਈ ਆਪਣੇ ਪੰਜ ਪੰਜ ਸੱਤ ਸੌ ਬੂਟਾ ਤੇ ਘੱਟ ਤੋਂ ਘੱਟ ਹੈ ਹੀ ਹੈ ਵਾ।
ਅੱਠ ਸੌ ਬੂਟਾ ਹੋਈ ਜਾਂਦਾ।
ਕੀ ਕਹਿਣਾ ਚਾਹੋਗੇ ਗੌਰਮੈਂਟ ਨੂੰ? ਗੌਰਮੈਂਟ ਨੇ ਤਾਂ ਕਹਿ ਚੁੱਕਾ ਕਿ ਆਹ ਨਾੜ ਨੂੰ ਅੱਗ ਨਹੀਂ ਲਾਉਣੀ, ਤੇ ਕਿਸਾਨ ਫਿਰ ਲੱਗ ਜਾਂਦੇ ਆ।
ਦੇਖੋ ਜੀ, ਇਹ ਤਾਂ ਹੁਣ ਤੇ ਇਹ ਤਾਂ ਅ, ਸਰਕਾਰਾਂ ਨੂੰ ਚਾਹੀਦਾ ਨਾ ਵੀ ਮਤਲਬ ਕਿ ਅ, ਕਿ ਕੋਈ ਉਪਰਾਲਾ ਕਰਨ, ਠੀਕ ਆ ਜੀ, ਆਪਣੇ ਡਿਊਟੀਆਂ ਲਾਉਣ ਮੁਲਾਜ਼ਮਾਂ ਦੀਆਂ, ਜਿਹੜੇ ਇਸ ਪੈਲੀਆਂ ਨਾਲ ਜਾਂ ਮਤਲਬ ਕਿ ਸੰਬੰਧਿਤ ਰੱਖ- ਰੱਖਦੇ ਨੇ ਹਨ, ਉਹਨਾਂ ਨੂੰ ਚਾਹੀਦਾ ਵੀ ਨਾਲ ਉਹਨਾਂ ਡਿਊਟੀ ਲਾ ਕੇ ਦੇਖਣ, ਸਰਵੇ ਕਰਾਉਣ ਐਡਵਾਂਸ ਪਹਿਲਾਂ ਹੀ, ਮਤਲਬ ਕਿ ਜਦੋਂ ਕਣਕਾਂ ਪੱਕਦੀਆਂ ਨੇ ਜਾਂ ਕੁਛ, ਉਹਨਾਂ ਨੂੰ ਵੈਸੇ ਪਹਿਲੇ ਐਡਵਾਂਸ ਵਿੱਚ ਅ, ਆਪਣੇ ਉਹਨਾਂ ਨੂੰ ਚਾਹੀਦਾ ਵੀ ਅ, ਧਿਆਨ ਵਿੱਚ ਲਿਆ ਲਿਆਉਣਾ ਚਾਹੀਦਾ ਵੀ ਯਾਰ ਅੱਗ ਅੱਗ ਨਹੀਂ ਲਾਉਣੀ, ਇਹਨਾਂ ਬਚਾਓ, ਅੱਗਾਂ ਨੂੰ ਨੋਟਿਸ ਦਿਓ ਕਿ ਅੱਗ ਨਹੀਂ ਲਾਉਣੀ। ਮਤਲਬ ਕਿ ਅੱਗ ਲਾਓਗੇ ਤੇ ਵੇਖੋ ਪੈਲੀ ਦਾ ਕਿੰਨਾ ਨੁਕਸਾਨ, ਜੀਵ ਜੰਤੂ ਕਿੰਨੇ ਜਿਹੜੇ ਧਰਤੀ ਦੇ ਵਿੱਚ ਨੇ, ਉਹ ਉਹਨਾਂ ਨੂੰ ਅੱਗ ਲੱਗਦੀ ਉਹ ਮਰ ਜਾਂਦੇ। ਕਈ ਇੱਦਾਂ ਦੇ ਵੇਖੋ ਪੈਲੀਆਂ ਦੇ ਵਿੱਚ ਜੀਵ ਜੰਤੂ ਹੁੰਦੇ ਜਿਹੜੇ ਪੈਲੀ ਨੂੰ ਉਹਨੂੰ ਪੋਲਿਆ ਰੱਖਦੇ, ਉਪਜਾਊ ਵਾਲੇ ਕੀੜੇ ਮਕੌੜੇ ਵੀ ਹੁੰਦੇ ਨੇ ਤੇ ਉਹ ਵੀ ਮਤਲਬ ਕਿ ਨਸ਼ਟ ਹੋ ਜਾਂਦੇ ਨੇ। ਤੇ ਕੀ ਆਪਣੇ ਬ- ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਇੰਨਾ ਦਾਅਵੇ ਨਾਲ ਕਹਿ ਸਕਦਾ ਵੀ ਜੇ ਇੱਦਾਂ ਹੀ ਇਹ ਚੱਲਦਾ ਰਿਹਾ ਨਾ, ਤਾਂ ਆਉਣ ਵਾਲੇ ਪੰਜਾਂ ਤੋਂ ਸੱਤਾਂ ਸਾਲਾਂ ਦੇ ਵਿੱਚ ਜ਼ਮੀਨ ਜਿਹੜੀ ਬੰਜਰ ਹੋਊ ਇਹ ਮਤਲਬ ਕਿ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।